ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਹੜੇ, ਉਹ ਕਿਸੇ ਦੇ ਸਾਹਮਣੇ ਜਿਹੜਾ ਜੁਰਤ ਨਾਲ ਖੜੇ ਨਾ ਹੋ ਸਕਣ। ਜਿਵੇਂ ਹੁਣ ਤੱਕ ਉਹਨਾਂ ਦੇ ਇਸ਼ਾਰੇ ਤੇ ਚੌਧਰੀਆਂ ਦੇ ਚੱਲਦਾ ਸੀ ਸਿਸਟਮ, ਉਵੇਂ ਹੀ ਚੱਲੇ। ਇਸੇ ਕਰਕੇ ਇੱਥੇ ਬਿਲਕੁਲ ਉਹਨੇ ਜਿਵੇਂ ਕਿਸੇ ਦਾ ਪਾਲਤੂ ਕੁੱਤਾ, ਉਹਦੇ ਗਲ 'ਚ ਪਟਾ ਪਾਇਆ ਹੁੰਦਾ ਤੇ ਉਹ ਜਿਹਦੇ ਵੱਲੋਂ ਗੱਲ ਕਰਦਾ, ਉਹਦੇ ਤੇ ਭੌਂਕਦਾ, ਉਹਨੂੰ ਵੱਢਦਾ, ਉਸੇ ਤਰ੍ਹਾਂ ਇੱਥੋਂ ਦੀ ਪੁਲਿਸ ਨੇ ਜਿਹੜਾ ਉਹ ਇੱਥੋਂ ਦੇ ਐਮਐਲਏ ਦੇ ਇਸ਼ਾਰੇ ਦੇ ਉੱਤੇ, ਉਹ ਪਿੰਡ ਦੇ ਗਮਦੂਰ ਜਿਹੜਾ ਚੌਧਰੀ ਆ, ਜਿਹੜਾ 40-50 ਕਿੱਲੇ ਰੱਖੀ ਬੈਠਾ, ਉਹਦੇ ਇਸ਼ਾਰੇ ਦੇ ਉੱਤੇ ਇੱਥੋਂ ਦੇ ਮਜ਼ਦੂਰਾਂ ਨੂੰ ਵੱਢਣ ਪਈ। ਇਸੇ ਕਰਕੇ ਕਿਉਂਕਿ ਪ੍ਰਸ਼ਾਸਨ ਨੇ ਪਰਚਾ ਦਰਜ ਕਰਨਾ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਜਿਹੜਾ ਪ੍ਰਚਾਰ ਕੀਤਾ, ਇੱਕ ਪਾਸੇ ਜਿਹੜੇ ਲੋਕ ਕੁੱਟੇ ਗਏ ਉਹਨਾਂ ਨੂੰ ਗੁੰਡੇ ਬਣਾ ਕੇ ਪੇਸ਼ ਕੀਤਾ ਤੇ ਜਿਹੜੇ ਗੁੰਡਾਗਰਦੀ ਕਰਨ ਵਾਲੇ, ਉਹ ਗੋਲੀਆਂ ਚਲਾਉਣ ਵਾਲੇ, ਜਿਨ੍ਹਾਂ ਦੀ ਵੀਡੀਓ ਬਣ ਗਈ।
ਮੈਂ ਸਰਕਾਰ ਨੂੰ ਪੁੱਛਦਾ, ਮੈਂ ਪ੍ਰਸ਼ਾਸਨ ਨੂੰ ਪੁੱਛਦਾ, ਮੈਂ ਇਨਸਾਫ ਲੈਣਾ। ਮੌਜੂਦਾ ਸਰਪੰਚ ਨੂੰ, ਉਹਦੀ ਘਰਵਾਲੀ ਨੂੰ ਧੱਕੇ ਮਾਰੇ ਗਏ ਉੱਥੇ ਖੜੇ, ਔਰ ਫਿਰ ਵੀ ਉਸ ਤੋਂ ਉਸ ਮਜ਼ਦੂਰਾਂ ਨੂੰ ਕੁੱਟਿਆ ਗਿਆ ਉੱਥੇ। ਸੋ ਜਿਸ ਅਕੋਰਡਿੰਗ ਆਪਾਂ ਦੇਖੀਏ, ਉਹਨਾਂ ਵੱਲੋਂ ਇਹਨਾਂ ਵੱਲੋਂ ਇਕੱਲੇ ਰੋੜੇ ਦਿਸ ਗਏ ਪ੍ਰਸ਼ਾਸਨ ਨੂੰ, ਉਹਨਾਂ ਵੱਲੋਂ ਫਾਇਰ ਹੋਏ, ਮੇਬੀ 2-3 ਪਰਸਨ ਤੇ ਸ਼ਰਲੇ ਵੱਜੇ ਆ, 2-3 ਕਾਫੀ ਜ਼ਖਮੀ ਆ, ਉਹਨਾਂ ਤੋਂ ਟ੍ਰੀਟਮੈਂਟ ਨਹੀਂ ਮਿਲਿਆਗਾ, ਉਹ ਹਾਲੇ ਵੀ ਜੇਲ੍ਹ ਦੇ ਵਿੱਚ ਨੇ, ਮੇਬੀ 3-4 ਪਰਸਨ ਰਿਮਾਂਡ ਤੇ ਨੇਗੇ। ਸੋ ਜਿਨ੍ਹਾਂ ਨੇ ਫਾਇਰ ਕਰੇ ਉਹਨਾਂ ਲਈ ਕੋਈ ਰਿਮਾਂਡ ਨਹੀਂ ਗੀ, ਉਹਨਾਂ ਲਈ ਕੋਈ ਉਦੋਂ ਦਾ ਅੱਜ ਕੇਸ ਪਿਆ ਉਹਨਾਂ ਤੇ। ਸੋ ਚਲੋ ਅਸੀਂ ਜੋ ਪੁਲਿਸ ਹੈ ਲੋਕਾਂ ਦੇ ਘਰ ਵਿੱਚ ਵੜ ਕੇ ਲੋਕਾਂ ਨੂੰ ਰਜਾਈਆਂ ਚੋਂ ਕੱਢ ਕੇ ਕੁੱਟ ਰਹੀ ਆ, ਘਰੋਂ ਕੁੱਟਦੇ ਕੁੱਟਦੇ ਛੋਟੇ ਛੋਟੇ 15 ਸਾਲ ਦੇ 16 ਸਾਲ ਦੇ ਬੱਚਿਆਂ ਨੂੰ ਨਜਾਇਜ਼ ਕੁੱਟਿਆ ਗਿਆ, ਜੋ ਸਕੂਲੋਂ ਆ ਕੇ ਡਰੈਸ ਚੇਂਜ ਕਰ ਰਹੇ ਸੀ ਬਹੂਦਾ, ਉਹਨਾਂ ਤੇ ਬਹੁਤ। ਇੱਕ ਮੈਂ ਵੀਡੀਓ ਦੇਖੀ ਚੰਦਭਾਨ ਦਾ, ਸਾਡੇ ਪਿੰਡ ਦਾ ਬੰਦਾ, ਉਹਦੇ ਬਾਥਰੂਮ ਦੇ ਵਿੱਚ ਬਲੱਡ ਆ ਰਿਹਾ, ਬਲੱਡ ਆ ਰਿਹਾ। ਸੋ ਉਹਦਾ ਹਰਜਾਨਾ ਕੌਣ ਭਰੇਗਾ? ਕੁਲਦੀਪ ਸਰਪੰਚ ਦੇ ਘਰ ਦੀ ਹਾਲਤ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ, ਉਹਦਾ ਹਰਜਾਨਾ ਕੌਣ ਭਰੇਗਾ?
ਤੇ ਚੰਦਭਾਨ ਦੇ ਵਿੱਚ ਮਜ਼ਦੂਰਾਂ ਦੇ ਨਾਲ ਜੋ ਜ਼ਬਰ ਜ਼ੁਲਮ ਧੱਕਾ ਹੋਇਆ, ਉਹਦੇ ਖਿਲਾਫ ਅੱਜ ਫਰੀਦਕੋਟ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਹੋ ਰਹੀ ਆ, ਇਕੱਠ ਹੋਇਆ ਔਰ ਆਪਣੇ ਨਾਲ ਨੇ ਮੁਕੇਸ਼ ਮਲੌਦ ਜੀ। ਮੁਕੇਸ਼ ਜੀ, ਜੋ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਜਿਸ ਤਰ੍ਹਾਂ ਅੱਜ ਇਹ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਤੇ ਜੋ ਪ੍ਰਸ਼ਾਸਨ ਦਾ ਰਵੱਈਆ, ਕੀ ਕਹੋਗੇ?
ਦੇਖੋ, ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਕੋਈ ਐਸਸੀ ਸਰਪੰਚ ਬਣਾਇਆ ਜਾਂਦਾ ਤਾਂ ਉਹ ਪਿੰਡ ਦੇ ਜਿਹੜੇ ਚੌਧਰੀ ਨੇ ਉਹੀ ਬਣਾਉਂਦੇ ਨੇ ਤੇ ਮੋਹਰਾਂ ਨੇ ਜਿਹੜੀਆਂ ਉਹ ਉਹਨਾਂ ਦੀ ਕੋਠੀ ਦੇ ਵਿੱਚੋਂ ਹੀ ਲੱਗਦੀਆਂ ਨੇ। ਅਸਲ ਦੇ ਵਿੱਚ ਚੰਦਭਾਨ ਦਾ ਸਰਪੰਚ ਉਹਨਾਂ ਦੀ ਕੋਠੀ ਦੇ ਵਿੱਚੋਂ ਚੱਲਣ ਦੀ ਬਜਾਏ ਮਜ਼ਦੂਰਾਂ ਦੇ ਵਿਹੜੇ ਦੇ ਵਿੱਚੋਂ ਪੰਚਾਇਤ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹਦੇ ਕਰਕੇ ਉਹਨੂੰ ਜਿਹੜਾ ਇਸ ਜ਼ਬਰ ਦਾ ਸਾਹਮਣਾ ਕਰਨਾ ਪਿਆ। ਤੇ ਇਸ ਤਰ੍ਹਾਂ ਦੀ ਕੁੱਟਮਾਰ, ਇਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਇਸ ਗੱਲ ਦੇ ਲਈ ਆ ਕਿ ਮਜ਼ਦੂਰ ਨੇ ਜਿਹੜੇ, ਜਾਂ ਕਹਿ ਲਓ ਤੁਸੀਂ ਇਹ ਦੇਖੋ, ਜੇ ਵੀਡੀਓ ਨਾ ਬਣਦੀ ਫਿਰ ਉਹ ਇਹ ਕਿੱਥੇ ਜਿਹੜਾ ਇਹਨਾਂ ਗੱਲਾਂ ਨੂੰ ਇਹਨਾਂ ਨੇ ਮੰਨਣਾ ਸੀ। ਇਸ ਕਰਕੇ ਇਹ ਸਾਫ਼ ਆ ਵੀ ਜਿੱਡਾ ਵੱਡਾ ਜ਼ਮੀਨ ਦਾ ਟੱਕ ਆ, ਓਡਾ ਬੋਲਬਾਲਾ ਤੇ ਉਹਦੇ ਇਸ਼ਾਰੇ ਤੇ ਹੀ ਸਾਰੀ ਗੱਲ ਆ ਜਿਹੜੀ ਚੱਲਦੀ ਆ।
ਪਰ ਪੰਜਾਬ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਐਮਐਲਏ ਅਮੋਲਕ ਸਿੰਘ ਦਾ ਵੀ ਇਹਦੇ 'ਚ ਹੱਥ ਆ।
ਪੰਜਾਬ ਸਰਕਾਰ ਦਾ ਇਸ ਟਾਈਮ ਇਸ ਮਸਲੇ ਦੇ ਉੱਪਰ ਕਿੱਦਾਂ ਦਾ ਰਵੱਈਆ ਦੇਖ ਰਹੇ ਹੋ? ਇਹਦੇ ਨਾਲ ਦਿੱਲੀ 'ਚ ਭੂੰ ਭੜੱਸ ਹੋਇਆ, ਜਿਵੇਂ ਉਹਨਾਂ ਦਾ ਇਸ ਵਾਰ ਵੀ ਚੌਥੀ ਵਾਰ ਸਰਕਾਰ ਬਣਾਉਣ ਦਾ ਉੱਥੇ ਸੀਗਾ, ਪਰ ਲੋਕਾਂ ਨੇ ਮੂੰਹ ਨਹੀਂ ਲਾਇਆ। ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਹੁਣ ਪੰਜਾਬ 'ਚ ਥੋੜਾ ਜਿਹਾ ਸਮਝਣਾ ਚਾਹੀਦਾ ਹੈ ਜਾਂ ਜੋ ਰਵੱਈਆ ਲੋਕਾਂ ਦੇ ਪ੍ਰਤੀ, ਦਲਿਤਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ, ਬੇਰੁਜ਼ਗਾਰਾਂ ਦੇ ਪ੍ਰਤੀ ਪੰਜਾਬ 'ਚ ਚੱਲ ਰਿਹਾ, ਉਹਨੂੰ ਬਦਲਣਾ ਚਾਹੀਦਾ ਹੈ?
ਬਿਲਕੁਲ, ਇਹਨਾਂ ਨੂੰ ਜੇ ਹੁਣ ਵੀ ਅਕਲ ਨਹੀਂ ਆਉਂਦੀ ਤਾਂ ਇਹਨਾਂ ਨੂੰ ਲੋਕ ਪਿੰਡਾਂ ਦੀਆਂ ਸੱਥਾਂ 'ਚ ਸਬਕ ਸਿਖਾਉਣਗੇ। ਇਹਦੇ ਪਹਿਲੀ ਸ਼ੁਰੂਆਤ ਤਾਂ ਜਿਹੜੀ ਜਿਮਨੀ ਚੋਣ ਹੋਈ ਸੀ ਸੰਗਰੂਰ ਦੀ, ਉੱਥੇ ਹੀ ਪਤਾ ਲੱਗ ਗਿਆ ਸੀ ਇਹਨਾਂ ਦੇ ਦਿਮਾਗ ਨੂੰ ਜਿੰਨਾ ਫਤੂਰ ਸੀ। ਇਹ ਕਹਿੰਦੇ ਸੀ ਅਸੀਂ ਸਰਪੰਚ ਨੂੰ ਜਿਹੜਾ ਉਹ ਇੱਥੇ ਐਮਪੀ ਤੱਕ ਦਾ ਸਫ਼ਰ ਕਰਾ ਦੇਣਾ, ਅਸੀਂ ਤਾਂ ਬਦਲਾਅ ਲੈ ਆਂਦਾ, ਤੇ ਲੋਕਾਂ ਨੇ ਉਹਦਾ ਭਾਂਡਾ ਮੂਧਾ ਮਾਰਿਆ। ਉਦੋਂ ਹੀ ਦੱਸਤਾ ਸੀ ਵੀ ਜੇ ਤੁਸੀਂ ਹੰਕਾਰ ਕੇ ਚੱਲੋਗੇ ਤਾਂ ਲੋਕਾਂ ਨੇ ਹੰਕਾਰ ਵੱਡੇ ਵੱਡਿਆਂ ਦਾ ਭੰਨਿਆ, ਫਿਰ ਇਹ ਕਿਸੇ ਬਾਗ ਦੀ ਮੂਲੀ ਨਹੀਂ। ਔਰ ਇੱਥੇ ਵੀ ਇਹਨਾਂ ਨੂੰ ਲੋਕ ਸਬਕ ਸਿਖਾਉਣ ਲਈ ਤਿਆਰ ਨੇ। ਤੇ ਭਗਵੰਤ ਮਾਨ ਜਿਹੜਾ ਲੋਕਾਂ ਨੂੰ ਐ ਉਕਸਾਉਂਦਾ ਹੁੰਦਾ ਸੀ ਵੀ ਜੇ ਅਕਾਲੀ ਕਾਂਗਰਸੀ ਆਉਂਦੇ ਨੇ ਉਹਨਾਂ ਦੇ ਡਲੇ ਮਾਰੋ, ਤਾਂ ਉਹਨੂੰ ਦੱਸ ਦਈਏ ਫਿਰ ਡਲਾ ਭਗਵੰਤ ਮਾਨ ਤੇਰੇ ਵਾਸਤੇ ਵੀ ਉਹੀ ਆ।
ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਵੀ ਚਲਾ ਹੋਤਾ ਹੈ। ਇਹ ਸ਼ਬਦ ਮਾਨ ਸਾਹਿਬ ਦੇ ਨੇ। ਔਰ ਇੱਕ ਸਵਾਲ ਮੈਂ ਤੁਹਾਨੂੰ ਬੜਾ ਸੂਖਮ ਕਿਸਮ ਦਾ ਪੁੱਛਣਾ ਚਾਹੁੰਦਾ। ਸਾਡੇ ਸਮਾਜ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦੇ ਖਿਲਾਫ ਬਹੁਤ ਆਵਾਜ਼ ਉਠਾਈ ਹੈ, ਪਰ ਅੱਜ ਵੀ ਜਦੋਂ ਅਸੀਂ ਇਹ ਕਹਿੰਦੇ ਆ, ਅਸੀਂ ਗੁਰਬਾਣੀ ਚ ਪੜ੍ਹਦੇ ਆ, ਮਾਨਸ ਕੀ ਜਾਤ ਸਭ ਏਕੇ ਕੋ ਪਹਿਚਾਨਬੋ। ਅਸੀਂ ਗੁਰਬਾਣੀ ਚ ਪੜ੍ਹਦੇ ਆ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਫਿਰ ਵੀ ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਰਿਐਲਿਟੀ ਦੇਖਦੇ ਆ, ਅਮਲੀ ਰੂਪ ਚ ਅਸਲੀਅਤ ਦੇਖਦੇ ਆ, ਤਾਂ ਜਾਤ ਪਾਤ ਦਾ ਕੀੜਾ ਕਿਤੇ ਨਾ ਕਿਤੇ ਸਾਡੇ ਦਿਮਾਗਾਂ 'ਚ ਖੌਰੂ ਪਾਉਂਦਾ ਹੈ। ਤਾਂ ਕਿਸ ਤਰ੍ਹਾਂ ਦਾ ਤੁਸੀਂ ਇਹ ਸਾਰੇ ਕੁਝ ਨੂੰ ਦੇਖਦੇ ਹੋ ਕਿ ਅੱਜ ਵੀ ਜਾਤ ਪਾਤ ਦੇ ਨਾਂ ਤੇ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਹੈ?
ਬਿਲਕੁਲ, ਚਾਹੇ ਜਦੋਂ ਬਾਹਰੋਂ ਕੋਈ ਬੰਦਾ ਆਉਂਦਾ ਤਾਂ ਉਹਨੂੰ ਕਿਹਾ ਜਾਂਦਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪਰ ਅਸਲ ਦੇ ਵਿੱਚ ਜਿਹੜੀ ਅਸਲ ਸਿੱਖੀ ਸੀ ਉਹ ਤਾਂ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਇਹਨਾਂ ਨੇ ਖਤਮ ਕਰਤੀ। ਜਿਹੜਾ ਬਾਦਲ ਬੋਲਦਾ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਵਾਂਗੇ, ਮਹਾਰਾਜਾ ਰਣਜੀਤ ਸਿੰਘ ਨੇ ਮਜ਼ਾਰਿਆਂ ਦੀਆਂ ਜ਼ਮੀਨਾਂ ਖੋਹ ਕੇ ਜ਼ਗੀਰਦਾਰੀ ਸਥਾਪਿਤ ਕੀਤੀ ਔਰ ਮੁੜ ਉਹਦੀ ਗੱਲ ਕਰਦੇ ਨੇ ਵੀ ਉਹੋ ਜਿਹਾ ਰਾਜ ਲੈ ਕੇ ਆਉਣਾ। ਇਹ ਬੰਦਾ ਸਿੰਘ ਬਹਾਦਰ ਦੀ ਗੱਲ ਕਿਉਂ ਨਹੀਂ ਕਰਦੇ ਜਿਹਨੇ ਜ਼ਮੀਨਾਂ ਦੀ ਵੰਡ ਕੀਤੀ ਸੀ? ਅਸਲ ਦੇ ਵਿੱਚ ਸਿੱਖੀ ਦੇ ਵਿੱਚ ਬ੍ਰਾਹਮਣਵਾਦ ਦੀਆਂ ਜੜ੍ਹਾਂ ਨੇ ਜਿਹੜਾ ਬੁਰੀ ਤਰ੍ਹਾਂ ਫੈਲੀਆਂ ਹੋਈਆਂ ਨੇ। ਇਸੇ ਕਰਕੇ ਤੁਸੀਂ ਆਹ ਦੇਖੋ, ਜਦੋਂ ਅਸੀਂ ਤੀਜੇ ਹਿੱਸੇ ਦੀ ਜ਼ਮੀਨ ਦੀ ਗੱਲ ਕੀਤੀ ਤਾਂ ਉਹੀ ਗੁਰੂ ਘਰ ਜਿਹੜਾ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ, ਉੱਥੋਂ ਮਜ਼ਦੂਰਾਂ ਦੇ ਬਾਈਕਾਟ ਦੀ ਅਨਾਉਂਸਮੈਂਟ ਹੁੰਦੀ ਆ। ਫਿਰ ਇਦੂੰ ਵੱਧ ਹੋਰ ਸਪਸ਼ਟ ਗੱਲ ਕੀ ਹੋਊਗੀ? ਜਿੱਥੇ ਵੀ ਕਿਤੇ ਸਾਡੇ ਲੋਕਾਂ ਨੇ ਆਪਦੇ ਹੱਕ ਦੇ ਉੱਤੇ ਖੜਨ ਦੀ ਜੁਰਤ ਕਰਨ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਗਰਦਨ ਨਿਵਾਉਣ ਵਾਸਤੇ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਕਰਕੇ ਉਹਨਾਂ ਦੇ ਉੱਤੇ ਜ਼ਬਰ ਢਾਇਆ ਗਿਆ। ਔਰ ਸਿੱਖੀ ਇੱਕੋ ਇੱਕ ਜਿਹੜੀ ਆਸ ਦੀ ਕਿਰਨ ਸੀ, ਜਿਹੜੀ ਜਾਤ ਪਾਤ ਦੇ ਖਿਲਾਫ ਏਕਤਾ ਦਾ ਨਾਰਾ ਦਿੰਦੀ ਸੀ ਤੇ ਉਹਨੂੰ ਵੀ ਜਿਹੜਾ ਇਹਨਾਂ ਨੇ ਉਹ ਪਿੰਡ ਦੇ ਵਿੱਚ ਲਿਆ ਕੇ ਤਾਰ-ਤਾਰ ਕਰਤਾ। ਇਦੂੰ ਵੱਧ ਹੋਰ ਜਿਹੜੀ ਆ ਮੈਨੂੰ ਲੱਗਦਾ ਵੀ ਕੋਈ ਇਹਦੀ ਉਦਾਹਰਨ ਨਹੀਂ ਹੋਣੀ।
ਅੱਛਾ, ਕੀ ਜਿਹੜੀ ਜਾਤ ਆ ਇਹ ਜਮਾਤ ਨਾਲ ਵੀ ਜੁੜੀ ਆ? ਮਤਲਬ ਜਾਤ ਜਿਹੜੀ ਆ ਉਹ ਬੰਦੇ ਦੀ ਜਾਇਦਾਦ ਨਾਲ ਵੀ ਕਿਤੇ ਨਾ ਕਿਤੇ ਜੁੜੀ ਆ?
ਦੇਖੋ, ਬਿਲਕੁਲ, ਜਿੱਥੇ ਜਾਤ ਦਾ ਸਵਾਲ ਆ ਉਨਾ ਹੀ ਸਵਾਲ ਜਮਾਤ ਦਾ ਵੀ ਆ। ਇਸੇ ਕਰਕੇ ਜਦੋਂ ਪਿੰਡ ਦੇ ਗਰੀਬ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਨੇ ਉਹ ਆਪਦਾ ਹੱਕ ਮੰਗਦੇ ਨੇ, ਤਾਂ ਦੇਖੀਏ ਐਮਐਲਏ ਕਿਹੜੇ ਭਾਈਚਾਰੇ ਚੋਂ ਆ? ਜੇ ਕਹਿਣ ਨੂੰ ਤਾਂ ਉਹ ਐਸਸੀ ਆ। ਜਿਹੜਾ ਐਸਐਚਓ ਜ਼ਬਰ ਢਾ ਰਿਹਾ ਸੀ ਉਹ ਕਿਹੜੀ ਜਮਾਤ ਦਾ ਸੀ? ਅਸਲ ਦੇ ਵਿੱਚ ਜਿੱਥੇ ਜਾਤ ਦਾ ਸਵਾਲ ਆ ਉੱਥੇ ਜਮਾਤ ਦਾ ਸਵਾਲ ਵੀ ਆ। ਔਰ ਇਸੇ ਕਰਕੇ ਅਸੀਂ ਤਾਂ ਇਹਦੀ ਸ਼ੁਰੂਆਤ ਜਦੋਂ ਪਹਿਲੀ ਵਾਰ ਬਲਦ ਕਲਾਂ ਦੇ ਵਿੱਚ ਪੰਚਾਇਤੀ ਜ਼ਮੀਨ ਦਾ ਮਾਮਲਾ ਉੱਠਿਆ, ਇੱਕ ਪਾਸੇ ਬਾਹਰੇ ਪੁਲਿਸ ਲਾਠੀਚਾਰਜ ਕਰ ਰਹੀ ਸੀ, 41 ਬੰਦਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਤਾ, ਲੋਕਾਂ ਦੇ ਸਿਰ ਪਾੜੇ, ਬਾਹਾਂ ਤੋੜੀਆਂ, ਤੇ ਦੂਜੇ ਪਾਸੇ ਦਲੀਪ ਪਾਂਧੀ ਉਦੋਂ ਪੰਜਾਬ ਦੇ ਐਸਸੀ ਕਮਿਸ਼ਨ ਦਾ ਇੰਚਾਰਜ ਸੀ, ਉਹ ਬੋਲੀ ਦੇ ਵਿੱਚ ਬੈਠ ਕੇ ਇਸ ਗੱਲ ਦੇ ਉੱਤੇ ਬਿਆਨ ਦੇ ਰਿਹਾ ਸੀ ਵੀ ਬੋਲੀ ਬੜੀ ਪਾਰਦਰਸ਼ੀ ਢੰਗ ਨਾਲ ਹੋ ਰਹੀ ਆ। ਇਸ ਕਰਕੇ ਚਾਹੇ ਉਹ ਐਸਸੀ ਕਮਿਸ਼ਨ ਨੇ, ਚਾਹੇ ਇਹਨਾਂ ਦੇ ਐਸਸੀ ਐਮਐਲਏ ਨੇ ਜਾਂ ਐਮਪੀ ਨੇ, ਚਾਹੇ ਉਹ ਵੱਡੇ ਵੱਡੇ ਅਫਸਰ ਨੇ, ਉਹ ਇਹਨਾਂ ਦੀ ਬੋਲੀ ਬੋਲਦੇ ਨੇ ਕਿਉਂਕਿ ਉਹ ਉਹਨਾਂ ਦੀ ਜਮਾਤ ਦੇ ਨੇ।
ਪਰ ਜਿਸ ਤਰ੍ਹਾਂ ਆਪਾਂ ਪਿਛਲੇ ਦਿਨੀ ਵੇਖਿਆ ਕਿ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਹੋਈ ਆ, ਉਸ ਤੋਂ ਬਾਅਦ ਫਿਰ ਉਹੀ ਕੋਸ਼ਿਸ਼ ਹਰਿਆਣੇ ਤੇ ਰਾਜਸਥਾਨ 'ਚ ਵੀ ਹੋਈ ਆ। ਇਹ ਸਾਰਾ ਕੁਝ ਜਿਹੜਾ ਚੱਲ ਪਿਆ, ਇਹਦੀ ਦੇਣ ਇਹ ਕਿੱਥੋਂ ਪੈਦਾ ਹੋ ਰਿਹਾ, ਇਹਦੀ ਜੜ ਕਿੱਥੇ ਹੈ?
ਦੇਖੋ, ਬੀਜੇਪੀ ਦੀ ਇਹ ਨੀਤੀ ਆ, ਪਾੜੋ ਤੇ ਰਾਜ ਕਰੋ। ਜਿਵੇਂ ਇੱਕ ਫਿਲਮ ਦਾ, ਮਦਾਰੀ ਫਿਲਮ ਦਾ ਡਾਇਲੋਗ ਆ, ਉਹਦੇ 'ਚੋਂ ਮੰਤਰੀ ਬਿਆਨ ਦਿੰਦਾ ਵੀ ਅਸੀਂ ਤੁਹਾਨੂੰ ਸਮੂਹ 'ਚ ਨਹੀਂ ਦੇਖਦੇ, ਅਸੀਂ ਤੁਹਾਨੂੰ ਜਾਤਾਂ ਦੇ ਤੌਰ ਤੇ, ਧਰਮ ਦੇ ਨਾਂ ਤੇ ਟੁਕੜਿਆਂ ਦੇ ਵਿੱਚ ਦੇਖਦੇ ਆ। ਔਰ ਉਹਨਾਂ ਟੁਕੜਿਆਂ ਨੂੰ ਵਧਾਉਣ ਦੀ ਕੋਸ਼ਿਸ਼ ਇਹ ਬੀਜੇਪੀ ਲਗਾਤਾਰ ਪੰਜਾਬ 'ਚ ਕਰ ਰਹੀ ਆ, ਜਿਹੜੀ ਪੰਜਾਬ 'ਚ ਕਦੇ ਸਿੱਖ ਵਰਸਸ ਕਾਮਰੇਡ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਕਦੇ ਦਲਿਤ ਵਰਸਸ ਜੱਟ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਤੇ ਇਸ ਕਰਕੇ ਉਹ ਇਹਦਾ ਫਾਇਦਾ ਉਠਾਉਂਦੇ ਨੇ ਤੇ ਉਹਨਾਂ ਰਾਹੀਂ ਲਗਾਤਾਰ ਇਹ ਕੋਸ਼ਿਸ਼ਾਂ ਹੁੰਦੀਆਂ ਨੇ ਵੀ ਇਸ ਮਾਮਲੇ ਨੂੰ ਹਵਾ ਦਿੱਤੀ ਜਾਵੇ। ਸਾਨੂੰ ਤਾਂ ਲੱਗਦਾ ਵੀ ਇਹ ਉਹਨਾਂ ਏਜੰਸੀਆਂ ਦੀ ਇਹ ਵੀ ਮਿਸਟੇਕ ਰਹਿ ਗਈ ਵੀ ਜੀਹਤੋਂ ਅੰਬੇਦਕਰ ਦਾ ਬੁੱਤ ਤੁੜਵਾਇਆ ਉਹ ਆਪ ਐਸਸੀ ਭਾਈਚਾਰੇ ਤੋਂ ਸੀ, ਨਹੀਂ ਸ਼ਾਇਦ ਪੰਜਾਬ ਦਾ ਮਾਹੌਲ ਹੋਰ ਤਰ੍ਹਾਂ ਦਾ ਹੁੰਦਾ।
ਅੱਛਾ, ਇੱਕ ਮੁਕੇਸ਼ ਜੀ, ਪੰਜਾਬ ਔਰ ਪੂਰੇ ਇੰਡੀਆ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ 1976। ਉਹ ਜਿਹੜਾ ਜ਼ਮੀਨ ਹੱਦਬੰਦੀ ਕਾਨੂੰਨ ਹੈ, ਉਹਦੇ ਤਹਿਤ 17.5 ਕਿੱਲੇ ਤੋਂ ਵੱਧ ਜ਼ਮੀਨ ਕੋਈ ਇੱਕ ਪਰਿਵਾਰ ਨਹੀਂ ਰੱਖ ਸਕਦਾ। ਪਰ ਜਦੋਂ ਅਸੀਂ ਅਮਲੀ ਰੂਪ 'ਚ ਦੇਖਦੇ ਹਾਂ ਤਾਂ ਇੱਥੇ ਹਜ਼ਾਰਾਂ ਦਹ ਹਜ਼ਾਰਾਂ ਦੀ ਗਿਣਤੀ 'ਚ ਐਸੇ ਪਰਿਵਾਰ ਨੇ, ਐਸੇ ਘਰਾਣੇ ਨੇ ਜਿਹੜੇ 17.5 ਕਿੱਲੇ ਤੋਂ ਦੁੱਗਣੀ, ਤਿੱਗਣੀ, ਚੌਗਣੀ, 10 ਗੁਣਾ, 50 ਗੁਣਾ ਤੱਕ ਜ਼ਮੀਨਾਂ ਰੱਖੀ ਬੈਠੇ ਨੇ। ਇਹ ਕਾਨੂੰਨ ਲਾਗੂ ਕਰਾਉਣ ਦੇ ਲਈ ਤੁਸੀਂ ਕੋਈ ਯਤਨ ਕਰ ਰਹੇ ਹੋ?
ਬਿਲਕੁਲ, ਅਸੀਂ 28 ਫਰਵਰੀ ਨੂੰ ਸੰਗਰੂਰ ਦੇ ਨੇੜੇ ਇੱਕ ਬੇਚਿਰਾਗ ਪਿੰਡ ਦੀ 927 ਕਿੱਲੇ ਜ਼ਮੀਨ ਦਾ ਟਾਕਾ, ਜਿਹ 'ਚ ਅਸੀਂ ਚਿਰਾਗ ਲਾਉਣ ਦਾ ਜਿਹੜਾ ਸੁਨੇਹਾ ਦਿੱਤਾ। ਅਸਲ ਦੇ ਵਿੱਚ ਚਾਹੇ ਆਵੇ ਅਕਾਲੀਆਂ ਦੀ ਸਰਕਾਰ, ਚਾਹੇ ਕਾਂਗਰਸ ਦੀ, ਚਾਹੇ ਕੋਈ ਝਾੜੂ ਵਾਲਿਆਂ ਦੀ ਆ ਗਈ, ਤੁਸੀਂ ਇਹ ਦੇਖੋ, ਜਿਹੜਾ ਰੈਵਨਿਊ ਡਿਪਾਰਟਮੈਂਟ ਦਾ ਜਿਹਨੇ 17.5 ਕਿੱਲੇ ਵਾਲੇ ਨੂੰ ਲਾਗੂ ਕਰਾਉਣਾ, ਉਹਦਾ ਚੇਅਰਮੈਨ ਨਹੀਂ ਬਦਲਿਆ ਜਾਂਦਾ। ਉਹ ਜਸਟਿਸ ਸਾਰੋਂ, ਜਿਹਦੀ ਆਪਦੇ ਪਿੰਡ ਦੇ ਵਿੱਚ 1700 ਵਿੱਘਾ ਜ਼ਮੀਨ ਆ, ਜਿਹੜੀ ਪਿੰਡ ਦੇ ਵਿੱਚ ਆ, ਤੇ ਜਿਹੜੀ ਆਲੇ ਦੁਆਲੇ ਉਹਨੇ ਰੱਖੀ ਹੋਣੀ ਆ ਉਹਦਾ ਪਤਾ ਹੀ ਨਹੀਂ, ਤੇ ਉਹ ਕਦੋਂ ਇਹਨੂੰ ਕਾਨੂੰਨ ਨੂੰ ਲਾਗੂ ਕਰੂ? ਇਸ ਕਰਕੇ ਜਿੰਨੇ ਵੱਡੇ ਪੋਲੀਟੀਸ਼ੀਅਨ ਨੇ, ਜਿੱਡੀ ਵੱਡੀ ਅਫਸਰਸ਼ਾਹੀ ਆ, ਉਹਨਾਂ ਕੋਲੇ ਉਨੇ ਵੱਡੇ ਜ਼ਮੀਨ ਦੇ ਟੱਕ ਨੇ। ਤੇ ਇਹ ਉਹ ਲੋਕ ਨੇ ਜਿਹੜੇ ਐਂ ਕਹਿੰਦੇ ਨੇ ਕਿ ਅਸੀਂ ਮਿਹਨਤ ਕਰਕੇ ਬਣਾਈ ਆ। ਅਸੀਂ ਤਾਂ ਇੱਕ ਗੱਲ ਕਹਿੰਦੇ ਆ ਵੀ ਹੁਣ ਤੱਕ ਜਿਹੜਾ ਐਸਸੀ ਸਮਾਜ ਦੇ ਲੋਕ ਸੀਰੀ ਸਾਂਝੀ ਰਲਦੇ ਰਹੇ, ਫਿਰ ਉਹ ਤਾਂ ਮੋਟਰ ਤੇ ਬੈਠ ਕੇ ਕਿਤੇ ਉਹ ਪੈਗ ਪੁੱਗ ਲਾ ਕੇ ਮੁੜ ਆਉਂਦੇ ਹੋਣੇ ਆ। ਉਹਨਾਂ ਨੇ ਤਾਂ ਕਦੇ ਹਲ ਚਲਾਇਆ ਹੀ ਨਹੀਂ। ਉਹਨਾਂ ਨੂੰ ਕਿਤੇ ਨਹੀਂ ਗਿਣਦੇ ਵੀ ਇਹਨਾਂ ਨੇ ਕੋਈ ਕੰਮ ਕੀਤਾ, ਤੇ ਦਾਅਵਾ ਕਰਨਗੇ ਵੀ ਅਸੀਂ ਹਲ ਵਾਹ ਕੇ ਇਹ ਜਿਹੜੀਆਂ ਬੰਜਰ ਜ਼ਮੀਨਾਂ ਨੇ ਇਹ ਆਬਾਦ ਕੀਤੀਆਂ ਨੇ। ਉਹ ਤਾਂ ਬਾਬੇ ਨਾਨਕ ਦੇ ਉਸ ਗੱਲ ਨੂੰ ਵੀ ਜਿਹੜਾ ਉਹ ਰੱਦ ਕਰਨ ਲੱਗੇ ਹੋਏ ਨੇ ਕਿ ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਇਆਂ ਸੰਗ ਨਾ ਜਾਏ। ਫਿਰ ਤੁਸੀਂ ਕਹੋ ਵੀ ਬਾਬਾ ਨਾਨਕ ਵੀ ਗਲਤ ਆ। ਇਸ ਕਰਕੇ ਉਹਨਾਂ ਨੇ 2 ਨੰਬਰ ਦੇ ਵਿੱਚ ਉਹ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਹ ਇਕੱਠੀ ਕੀਤੀ ਹੋਈ ਆ, ਔਰ ਉਹਨੂੰ ਵੰਡਣ ਦੇ ਲਈ ਅਸੀਂ 28 ਫਰਵਰੀ ਨੂੰ ਸੰਗਰੂਰ ਤੋਂ ਇਹਦੀ ਸ਼ੁਰੂਆਤ ਕਰ ਰਹੇ ਹਾਂ। ਔਰ ਸਾਨੂੰ ਪਤਾ ਕਿ ਪੁਲਿਸ ਦਾ ਜ਼ਬਰ ਵੀ ਹੋਊ ਤੇ ਉਹਨਾਂ ਹਾਕਮਾਂ ਦੇ ਗੁੰਡਿਆਂ ਨਾਲ ਟਾਕਰਾ ਵੀ ਹੋਊ, ਪਰ ਉਹਦੇ ਖਿਲਾਫ ਅਸੀਂ ਦੱਸਦੇ ਹਾਂ ਕਿ ਇਤਿਹਾਸ ਆਪਦੇ ਆਪ ਨੂੰ ਇੱਕ ਵਾਰ ਫੇਰ ਦੁਹਰਾਊ। ਇੱਥੇ ਬਾਬਾ ਜੀਵਨ ਸਿੰਘ ਵਰਗਿਆਂ ਦੇ ਨਾਂ ਤੇ ਜਦੋਂ ਮੁਗਲਾਂ ਨੂੰ, ਉਹਨਾਂ ਨੂੰ, ਬਾਬਰਾਂ ਨੂੰ ਇੱਥੇ ਕੰਬਣੀ ਛਿੜਦੀ ਰਹੀ ਆ, ਤੇ ਹੁਣ ਵੀ ਜਦੋਂ ਸਾਡੇ ਲੋਕ ਆਪਦੇ ਹਿੱਸੇ ਦੀ ਉਸ ਜ਼ਮੀਨ 'ਚ ਦਾਅਵਾ ਕਰਨਗੇ ਤਾਂ ਇਹਨਾਂ ਨੂੰ ਕੰਬਣੀ ਛਿੜਨੀ ਆ ਔਰ ਉਹਦਾ ਟਾਕਰਾ ਜਿਹੜਾ ਹੋਣਾ।